ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਜੈ ਭੀਮ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਥੀਓ, ਮੇਰੇ ਨਾਲ ਹੱਥੋਂ ਪਾਈ ਕੀਤੀ ਆ। ਮੇਰੀ ਗੱਡੀ ਜਿਹੜੀ ਆ ਮੋੜ ਦੇ ਉੱਤੋਂ ਮੈਂ ਮੁੜਨ ਲੱਗਾ ਹਾਂ, ਕਿਤੇ ਕੰਮ ਚੱਲਿਆ ਹਾਂ, ਤੇ ਉਹਦੇ ਅੱਗੇ ਇੱਕ ਕੁੱਤੀ ਜਿਹੜੀ ਬੱਚਿਆਂ ਨੂੰ ਦੁੱਧ ਚੰਘਾਉਣ ਡਈ ਸੀ, ਤੇ ਮੈਂ ਵੇਖਿਆ ਵੀ ਕਿਤੇ ਇਹਦੇ ਬੱਚੇ ਜਿਹੜੇ ਥੱਲੇ ਨਾ ਆ ਜਾਣ। ਮੈਂ ਗੱਡੀ ਨੂੰ ਉੱਥੇ ਹੀ ਬੰਦ ਕਰਕੇ ਤੇ ਮੈਂ ਥੱਲੇ ਸਾਈਡਾਂ ਤੇ ਵੇਖਣ ਲੱਗਾ ਵੀ ਕਿਤੇ ਕਤੂਰਿਆਂ ਨਾਲ ਕੋਈ ਥੱਲੇ ਆ ਗਿਆ ਹੋਵੇ। ਤੇ ਓਨੇ ਚਿਰ ਨੂੰ ਇੱਕ ਮੁੰਡੇ ਨੇ ਮਗਰੋਂ ਕਹਿ ਤਾ ਕਿ ਬਈ ਕਤੂਰੇ ਜਿਹੜੇ ਥੱਲੇੋਂ ਨਿਕਲ ਗਏ ਆ, ਤੇ ਮੈਂ ਨੀਵੇਂ ਲੱਕ ਵੇਖਣ ਡਿਆ ਤੇ ਇੱਕ ਵੇਰੇ ਹੋਏ ਜਿਹੜੇ ਗੁੰਡਾ ਅਨਸਰਾਂ ਨੇ ਲਿਆ ਕੇ ਮੇਰੇ ਵਿੱਚ ਮੋਟਰਸਾਈਕਲ ਮਾਰਤਾ ਤੇ ਮੇਰੇ ਨਾਲ ਹੱਥੋਂ ਪਾਈ ਹੋ ਗਏ ਤੇ ਮੇਰੀ ਪੱਗ ਵੀ ਉਹਨਾਂ ਨੇ ਲਾਹ ਦਿੱਤੀ। ਜੋ ਕਿ ਜੇ ਸੰਸਥਾ ਸਮਾਜ ਸੇਵਕ ਦੇ ਜਿਹੜੇ ਕੰਮ ਕਰਦੇ ਨੇ, ਅਸੀਂ ਇੱਕ ਸੇਵਾ ਦੇ ਸਮਾਜ ਦੇ ਸੇਵਾਦਾਰ ਆ ਤੇ ਸਾਡੀਆਂ ਹੀ ਪੱਗਾਂ ਲੱਥਣ ਲੱਗੀਆਂ ਤੇ ਆਮ ਬੰਦੇ ਦਾ ਕੀ ਹਾਲ ਹੋਊਗਾ। ਇਹਨਾਂ ਗੁੰਡਾਗਰਦੀ ਵਾਲਿਆਂ ਨੂੰ ਨੱਥ ਪਾਈਏ। ਤੇ ਸਾਰਿਆਂ ਹੀ ਭਰਾਵਾਂ ਨੂੰ ਬੇਨਤੀ ਆ ਕਿ ਸਾਰੇ ਹੀ ਝੰਡੇਰ ਥਾਣੇ, ਮੈਂ ਇਸ ਵਕਤ ਝੰਡੇਰ ਥਾਣੇ ਬੈਠਾ ਆ, ਸਾਰੇ ਹੀ ਭਰਾ ਮੇਰਾ ਸਹਿਯੋਗ ਦਿਓ ਤੇ ਮੇਰੇ ਨਾਲ ਆਣ ਕੇ ਖੜੇ ਹੋ। ਅੱਜ ਮੈਨੂੰ ਤੁਹਾਡੀ ਲੋੜ ਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਜੀ, ਇੱਥੇ ਝੰਡੇਰ ਥਾਣੇ ਦੇ ਵਿੱਚ ਆਏ ਆ। ਸਾਡੇ ਸੇਵਾਦਾਰ ਆ ਵੀਰ ਬੂਟਾ ਸੰਗਤਪੁਰੇ ਤੋਂ, ਜਿਨ੍ਹਾਂ ਨੇ ਆਪਣੇ ਕੰਮ ਜਾ ਰਹੇ ਸੀ, ਪਿੰਡੋਂ ਗੱਡੀ ਕੱਢੀ ਆ ਤੇ ਕੁਝ ਗੁੰਡਾ ਅਨਸਰ ਆ ਜਿਹੜੇ ਇਹਨਾਂ ਦੇ ਗਲ ਪਏ ਆ। ਗਲ ਪੈਣ ਦਾ ਕਾਰਨ ਕੋਈ ਐਡਾ ਨਹੀਂ, ਕੋਈ ਪੁਰਾਣੀ ਗੱਲ ਹੋਊਗੀ, ਮਗਰ ਜਿਹੜੀ ਹੁਣ ਗੱਲ ਸਾਹਮਣੇ ਆਈ ਆ ਕਿ ਕੋਈ ਅ, ਬੇਜ਼ੁਬਾਨ ਸੀ ਜਾਨਵਰ, ਅ, ਕੁੱਤੀ, ਉਹ ਆਪਣੇ ਬੱਚਿਆਂ ਨੂੰ ਦੁੱਧ ਦੇ ਰਹੀ ਸੀ ਸੜਕ ਦੇ ਵਿੱਚ। ਸੋ ਵੀਰ ਨੇ ਗੱਡੀ ਕੱਢਣ ਲੱਗੇ ਨੇ, ਉਹ ਬੇਜ਼ੁਬਾਨ ਨੂੰ ਪਰੇ ਕੀਤਾ, ਉਹਦੇ ਕਤੂਰੇ ਜਿਹੜੇ ਗੱਡੀ ਦੇ ਥੱਲੇ ਵੜ ਗਏ। ਬੂਟਾ ਸਿੰਘ ਨੇ ਗੱਡੀ ਰੋਕੀ ਆ ਕਤੂਰਿਆਂ ਨੂੰ ਪਰੇ ਕਰਨ ਦੀ। ਇਹ ਪਿੱਛੋਂ ਦੋ ਆਏ ਆ ਗੁੰਡਾ ਅਨਸਰ ਵੀਰ, ਇਹਨਾਂ ਨੇ ਉਹਦੇ ਵਿੱਚ ਮੋਟਰਸਾਈਕਲ ਵੀ ਮਾਰਿਆ ਤੇ ਕਤੂਰਿਆਂ ਨੂੰ ਵੀ ਚਲੋ ਪਰੇ ਕਰ ਰਿਹਾ ਸੀ, ਤੇ ਮੋਟਰਸਾਈਕਲ ਮਾਰਨ ਦੇ ਬਾਵਜੂਦ ਇਹਦੇ ਉਲਟਾ ਗਲ ਪੈ ਗਿਆ। ਤੇ ਇਸ ਵੀਰ ਦੀ ਧੂਕ ਸ਼ਹੀਦ ਕੀਤੀ ਆ, ਪੱਗ ਲਾਈ ਆ ਤੇ ਪੱਗ ਵੀ ਆਪ ਥਾਣੇ ਲੈ ਕੇ ਆਏ ਆ। ਕੋਈ ਵੱਡੀ ਗੱਲ ਨਹੀਂ ਕਿ ਆਪਾਂ ਪ੍ਰਸ਼ਾਸਨ ਨੂੰ ਝੂਠ ਮਾਰ ਰਹੇ ਆ। ਉਹ ਬੇਵਕੂਫ ਪੱਗ ਵੀ ਆਪ ਲੈ ਕੇ ਆਏ ਆ ਥਾਣੇ, ਸਬੂਤ ਆ ਕਿ ਪੱਗ ਆਪ ਲੈ ਕੇ ਆਏ ਆ। ਤੇ ਇਸ ਵੀਰ ਦੀ ਕੇਸਾਧਾਰੀ ਆ, ਬੇਅਦਬੀ ਕੀਤੀ ਆ ਤੇ ਪੱਗ ਥਾਣੇ ਝੰਡੇਰ ਦੇ ਵਿੱਚ ਮੌਜੂਦ ਆ। ਤੇ ਉਲਟਾ ਬੂਟਾ ਸਿੰਘ ਤੇ ਕਾਰਵਾਈ ਲਈ ਅ, ਆਏ ਆ ਥਾਣੇ ਦੇ ਵਿੱਚ, ਤੇ ਬੂਟਾ ਸਿੰਘ ਵੀ ਆਪਣੇ ਪਰਿਵਾਰ ਦੇ ਨਾਲ ਇੱਥੇ ਪਹੁੰਚਿਆ। ਪੱਗ ਪ੍ਰਸ਼ਾਸਨ ਦੇ ਕੋਲ ਆ, ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਪੱਗ ਆਪ ਲੈ ਕੇ ਆਏ ਆ। ਇਹਦਾ ਕੋਈ ਇਹ ਨਹੀਂ ਕਿ ਬੂਟਾ ਸਿੰਘ ਨੇ ਪੱਗ ਆਪ ਫੜਾਤੀ ਵੀ ਲੈ ਜਾਓ ਥਾਣੇ, ਇਹ ਲਾਹ ਕੇ ਲਿਆਏ ਆ। ਇਹਦਾ ਮਤਲਬ ਵੀ ਇਹਨਾਂ ਗੁੰਡਾਗਰਦੀ ਕੀਤੀ ਆ। ਸੋ ਪ੍ਰਸ਼ਾਸਨ ਦੀ ਮਿਹਰਬਾਨੀ ਕਿ ਪੱਗ ਉਹਨਾਂ ਦੇ ਕੋਲ ਆ, ਸਾਂਭੀ ਆ, ਸਾਨੂੰ ਵਿਖਾਈ ਗਈ ਆ ਤੇ ਜਿਹੜੀ ਬਣਦੀ ਆ ਕਾਰਵਾਈ ਦੋ ਸੌ ਪਚਾਨਵੇਂ ਦੀ ਉਹ ਤੇ ਕੀਤੀ ਜਾਵੇ। ਇਹਦਾ ਪ੍ਰਸ਼ਾਸਨ ਗਾੜੀ ਬੇਨਤੀ ਆ ਕਿ ਸਾਨੂੰ ਕੋਈ ਹੋਰ ਸੰਘਰਸ਼ ਨਾ ਛੇੜਨਾ ਪਵੇ, ਕਿਉਂਕਿ ਕੇਸਾਧਾਰੀ ਆ, ਇਹਨੂੰ ਮੁੱਖ ਰੱਖਦੇ ਹੋਏ ਜਿਹੜੀ ਬਣਦੀ ਕਾਰਵਾਈ ਕਰਨੀ ਚਾਹੀਦੀ ਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਮਹਾਰਾਜ ਕੀ
ਜੈ ਭੀਮ, ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕ ਸੁਧਾਰ ਸਭਾ ਤੋਂ।
ਜੈ। ਭਾਰਤ।
ਅੱਜ ਅਸੀਂ ਸਮੂਹ ਵਾਲਮੀਕ ਸਮਾਜ ਦੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਆ ਝੰਡੇਰ ਥਾਣੇ ਦੇ ਵਿੱਚ ਕਿ ਸੰਗਤਪੁਰੇ ਦੇ ਵਿੱਚ ਜਿਹੜਾ ਸਾਡੇ ਇਹ ਆਪਣਾ ਜਥੇਬੰਦੀ ਦੇ ਆਗੂ ਬੂਟਾ ਸਿੰਘ ਜੀ ਸੰਗਤਪੁਰਾ, ਜਿਹੜੀ ਇਹਨਾਂ ਦੇ ਨਾਲ ਸਵੇਰੇ ਘਟਨਾ ਵਾਪਰੀ ਆ ਔਰ ਇਹਨਾਂ ਦੀ ਜਿਹੜੀ ਪੱਗ ਉੱਥੋਂ ਦੇ ਵਸਨੀਕ ਦੋ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਲਾਹੀ ਗਈ ਆ ਔਰ ਜਿਹੜੀ ਪੱਗ ਲੈ ਕੇ ਉਹ ਆਪ ਹੀ ਖੁਦ ਥਾਣੇ ਆ ਗਏ ਆ ਔਰ ਉਹਦੇ ਸਬੰਧ ਵਿੱਚ ਅੱਜ ਸਮੂਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਥਾਣੇ ਪਹੁੰਚੇ ਆ ਔਰ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਆ।
ਜੇ ਬਾਬਾ ਜੀ ਮੰਗ ਤੁਹਾਡੀ ਨਾ ਮੰਨੀ ਗਈ ਤੇ ਫਿਰ?
ਅਗਰ ਜੇ ਪ੍ਰਸ਼ਾਸਨ ਨੇ ਮੰਗ ਨਾ ਮੰਨੀ ਤਾਂ ਫਿਰ ਸਮੂਹ ਜਥੇਬੰਦੀਆਂ ਨਾਲ ਲੈ ਕੇ ਕੋਈ ਵੱਡਾ ਸੰਘਰਸ਼ ਵਿੱਢਾਂਗੇ।
ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਜਿਹੜੀ ਕਾਰਵਾਈ ਜਿਹੜੀ ਹੋਈ ਆ, ਪੱਗ ਲਾਹੀ ਗਈ ਹੈ?
ਜੀ, ਕੋਈ ਪੁਰਾਣੀ ਰੰਜਿਸ਼ ਲੈਣ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਜੀ।
ਹੁਣ ਥਾਣੇ ਪਹੁੰਚੇ ਆ ਬੰਦੇ ਦਾ ਇੱਥੇ ਫੜੇ ਆ?
ਜੀ, ਉਹ ਉਹ ਸਾਡੇ ਤੋਂ ਪਹਿਲਾਂ ਹੀ ਆਣ ਕੇ ਪਹੁੰਚੇ ਆ ਬੰਦੇ, ਉਹ ਆਪ ਸੱਚੇ ਹੋਣ ਦੇ ਮਾਰੇ ਇੱਥੇ ਥਾਣੇ ਵਿੱਚ ਹਾਜ਼ਰ ਹੋਏ ਆ ਵੀ ਇੱਦਾਂ ਦਾ ਇੰਸੀਡੈਂਸ ਨਹੀਂ ਹੋਇਆ। ਪਰ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਵੈਰੀਫਾਈ ਕਰਕੇ ਜਿਹੜਾ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਸਾਡੇ ਸਮਾਜ ਦੇ ਆਗੂ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਠੀਕ ਜੀ। ਅੱਜ
ਇਹ ਮਾਮਲਾ ਪਿੰਡ ਸੰਗਤਪੁਰਾ ਦਾ, ਕੋਈ ਬਾਬਾ ਬੂਟਾ ਸਿੰਘ ਹੈ ਤੇ ਉਹ ਮੁੰਡੇ ਗੁਰਜੰਟ ਹੋਣੀ ਆ, ਉਹ ਆਪਣੇ ਕੰਮ ਤੇ ਜਾਣ ਡਏ ਤੇ ਉਹਨਾਂ ਨੇ ਮਤਲਬ ਕਿਹਾ ਕਿ ਸਾਡਾ ਮਤਲਬ ਬਾਬਾ ਜੀ ਨਾਲ ਝਗੜਾ ਹੋ ਗਿਆ ਕੋਈ। ਦੋਵਾਂ ਨੇ ਦਰਖਾਸਤਾਂ ਦਿੱਤੀਆਂ, ਚਲੋ ਵੈਰੀਫਾਈ ਕਰਕੇ ਜੋ ਬਣਦਾ ਹੋਊ ਇਹਨਾਂ ਦਾ ਉਹ ਕਰ ਦਿਆਂਗੇ ਜੀ।
ਬਾਬੇ ਵੱਲੋਂ ਕਿਹਾ ਗਿਆ ਵੀ ਸਾਡੀ ਪਾ- ਮੇਰੀ ਪੱਗ ਲਾਹ ਕੇ ਤੇ ਜਿਹੜੀ ਇਹਨੇ ਆਪ ਹੀ ਥਾਣੇ ਲੈ ਕੇ ਆਏ ਨੇ।
ਦੱਸਿਆ ਗਿਆ ਜੀ, ਹੁਣ ਉਹਦੀ ਵੈਰੀਫਾਈ ਕਰ ਰਹੇ ਜੀ, ਕਰਕੇ ਜੋ ਵੀ ਹੋਊਗਾ ਹਾਲਾਤ ਜਿੱਦਾਂ ਵੀ ਜੋ ਵੀ ਉਹਨਾਂ ਉਹਦੇ ਮੁਤਾਬਕ ਪਤਾ ਕਰਕੇ ਵੈਰੀਫਾਈ ਕਰਕੇ ਕਰ ਦਾਂਗੇ। ਠੀਕ ਹੈ।
ਠੀਕ।